wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਰਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ। ਦਰਅਸਲ ਕੇਂਦਰ ਦੇ ਵੱਲੋਂ ਕੱਟੇ ਜਾ ਰਹੇ ਰਾਸ਼ਨ ਕਾਰਡਾਂ ਦੇ ਮੱਦੇਨਜ਼ਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਪੱਖ ਸਾਹਮਣੇ ਰੱਖਿਆ ਗਿਆ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਕੇਂਦਰ ਦੀ ਮੋਦੀ ਸਰਕਾਰ ਤੇ ਸਭ ਤੋਂ ਵੱਡਾ ਅਤੇ ਸਿੱਧਾ ਹਮਲਾ ਕੀਤਾ। ਉਹਨਾਂ ਨੇ ਨਾ ਸਿਰਫ ਭਾਰਤੀ ਜਨਤਾ ਪਾਰਟੀ ਤੇ ਚੋਣਾਂ ਵਿੱਚ ਵੋਟ ਚੋਰੀ ਦੇ ਗੰਭੀਰ ਦੋਸ਼ ਲਗਾਏ, ਸਗੋਂ ਕੇਂਦਰ ਸਰਕਾਰ ਦੀ ਰਾਸ਼ਨ ਯੋਜਨਾ ਵਿੱਚ ਵੱਡੇ ਪੱਧਰ ਤੇ ਚੋਰੀ ਅਤੇ ਘੁਟਾਲੇ ਦਾ ਵੀ ਦਾਅਵਾ ਕੀਤਾ। ਪ੍ਰੈਸ ਕਾਨਫਰੰਸ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਭਾਜਪਾ ਹੁਣ ਵੋਟ ਚੋਰ ਤੋਂ ਬਾਅਦ ਰਾਸ਼ਨ ਚੋਰ ਵੀ ਬਣ ਗਈ ਹੈ। ਤੇ ਆਓ ਸੁਣਦੇ ਹਾਂ ਅੱਗੇ ਹੋਰ ਉਹਨਾਂ ਦੇ ਵੱਲੋਂ ਕੀ ਬੋਲਿਆ ਗਿਆ।
ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ, 8,02,493, 802493 ਰਾਸ਼ਨ ਕਾਰਡ ਕੱਟ ਰਹੀ ਹੈ ਜੀ, ਕੈਂਸਲ ਕਰ ਰਹੀ ਹੈ। ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ 4 ਜੀ ਜੋੜੀਏ ਤਾਂ ਲਗਭਗ 32 ਲੱਖ ਬੰਦਾ ਜਿਹੜਾ Punjab ਦਾ ਉਹ ਰਾਸ਼ਨ ਤੋਂ ਵਾਂਝਾ ਹੋ ਜਾਊਗਾ। ਇੱਕ ਪਾਸੇ ਤਾਂ ਕਹਿੰਦੇ ਅਸੀਂ ਹਿਤੈਸ਼ੀ ਹਾਂ, ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਹੈ, ਤੇ ਜੋ ਦੂਜੇ ਪਾਸੇ ਵੋਟ ਚੋਰ ਤੋਂ ਬਾਅਦ ਹੁਣ ਇਹ ਰਾਸ਼ਨ ਚੋਰ ਵੀ ਬਣ ਗਏ। ਵੋਟ ਚੋਰੀ ਦਾ ਤਾਂ ਆ ਗਿਆ ਸਾਹਮਣੇ ਸਾਰਾ ਕੁਝ, ਤਾਂ ਮਾਨਯੋਗ ਕੋਰਟ ਨੇ ਵੀ ਕਹਿਤਾ ਹੁਣ ਰਾਸ਼ਨ ਵੀ ਚੋਰੀ ਕਰਨਗੇ ਸਾਡਾ। ਔਰ Punjab ਦਾ ਰਾਸ਼ਨ ਅਸੀਂ ਹੀ ਉਹਨਾਂ ਨੂੰ ਪੈਦਾ ਕਰਕੇ ਦਿੰਨੇ ਆ। 8,02,493 ਰਾਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ। ਇਹਦਾ ਕ੍ਰਾਈਟੇਰੀਆ ਕੀ ਰੱਖਿਆ ਕੱਟਣ ਦਾ? ਕਹਿੰਦੇ ਜੀ ਤੁਹਾਡੇ ਕੋਲੇ 4 ਪਹੀਆਂ ਵਾਲੇ ਵਾਹਨ ਨੇ, ਜਿਹਦੇ ਕੋਲ ਚਾਰ ਪਹੀਆਂ ਵਾਲਾ ਵਾਹਨ ਹੈ, ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ, 2.5 ਲੱਖ ਤੋਂ 2.5 ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ, ਤੇ ਜਾਂ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜਾਂ ਵਾਟਐਵਰ। ਹੁਣ ਮੇਰਾ ਸਵਾਲ ਇਹ ਹੈ, ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ, ਉਹ ਸਰਕਾਰੀ ਨੌਕਰੀ ਤੇ ਲੱਗਣ ਸਾਰ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ, ਉਹ ਸ਼ਹਿਰ ਸ਼ਿਫਟ ਕਰ ਜਾਂਦਾ ਆਪਦੇ ਬੱਚੇ ਪੜ੍ਹਾਉਣ ਵਾਸਤੇ ਜਾਂ ਕੋਈ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ। ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਉਹ ਬਣੂਗਾ ਜੀ? ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ, ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਭਾਈ ਕੋਲ ਥੋੜੀ ਹੈ।
ਮਸ਼ਹੂਰ ਕਾਮੇਡੀ ਕਿੰਗ ਜਸਵਿੰਦਰ ਭੱਲਾ, ਜਿਨ੍ਹਾਂ ਦੇ ਵੱਲੋਂ ਪੰਜਾਬੀਆਂ ਦੇ ਦਿਲਾਂ ਤੇ, ਕਹਿ ਸਕਦਾ ਕਿ ਸਾਰੇ ਦੇਸ਼ ਭਰ ਦੇ ਲੋਕਾਂ ਦੇ ਦਿਲਾਂ ਤੇ ਜਿਹੜਾ ਰਾਜ ਕੀਤਾ ਗਿਆ, ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਸਾਰਿਆਂ ਦੀਆਂ ਅੱਖਾਂ ਨਮ ਜਿਹੜੇ ਕਿ ਨਜ਼ਰ ਆਈਆਂ ਨੇ। ਪੁੱਤ ਦੇ ਵੱਲੋਂ ਉਹਨਾਂ ਨੂੰ ਜਿਹੜੀ ਕਿ ਅਗਨੀ ਭੇਟ ਕੀਤੀ ਗਈ ਤੇ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਰ ਗਿਆ ਸਭ ਨੂੰ ਹਸਾਉਣ ਵਾਲਾ ਕਾਮੇਡੀ ਕਿੰਗ ਜਸਵਿੰਦਰ ਭੱਲਾ ਪੰਜ ਤੱਤਾਂ ਦੇ ਵਿੱਚ ਵਿਲੀਨ। ਨਮ ਅੱਖਾਂ ਨਾਲ ਭੱਲਾ ਸਾਹਿਬ ਨੂੰ ਦਿੱਤੀ ਅੰਤਿਮ ਵਿਦਾਈ। ਪਰਿਵਾਰ ਦੇ ਨਹੀਂ ਰੁਕ ਰਹੇ ਹੰਝੂ। ਪੰਜਾਬੀ ਕਾਮੇਡੀ ਕਿੰਗ ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਮੋਹਾਲੀ ਵਿੱਚ ਦੁਖਦਾਈ ਮਾਹੌਲ ਦੇ ਵਿੱਚ ਕੀਤਾ ਗਿਆ। ਉਹਨਾਂ ਦੀ ਦੇਹ ਨੂੰ ਫੁੱਲਾਂ ਨਾਲ ਸਜਾਈ ਗਈ ਅੰਤਿਮ ਸੰਸਕਾਰ ਬੱਸ 'ਚ ਘਰ ਤੋਂ ਸ਼ਮਸ਼ਾਨ ਘਾਟ ਲਿਆਂਦਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਅੰਤਿਮ ਵਿਦਾਇਗੀ ਦੇਣ ਦੇ ਲਈ ਪਹੁੰਚੇ ਹੋਏ ਸਨ। ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਗਿੱਪੀ ਗਰੇਵਾਲ, ਨੀਰੂ ਬਾਜਵਾ ਅਤੇ ਕਾਮੇਡੀਅਨ BN Sharma ਸਮੇਤ ਫਿਲਮੀ ਜਗਤ ਦੀਆਂ ਕਈ ਹੋਰ ਹਸਤੀਆਂ ਵੀ ਮੌਜੂਦ ਸਨ। ਇਸ ਦੇ ਨਾਲ ਹੀ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਭੱਲਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਸਨ। ਅੰਤਿਮ ਸੰਸਕਾਰ ਦੇ ਦੌਰਾਨ ਮਾਹੌਲ ਭਾਵੁਕ ਹੋ ਗਿਆ, ਜਦੋਂ ਪੁੱਤ ਨੇ ਚਿਤਾ ਨੂੰ ਅਗਨੀ ਦੇ ਕੇ ਆਪਣੇ ਪਿਤਾ ਨੂੰ ਅੰਤਿਮ ਵਿਦਾਇਗੀ ਦਿੱਤੀ।
ਇਸ ਦੌਰਾਨ ਪਰਿਵਾਰ ਅਤੇ ਅਜ਼ੀਜ਼ਾਂ ਦੀਆਂ ਅੱਖਾਂ ਨਮ ਹੋ ਗਈਆਂ। ਭੀੜ ਨੂੰ ਸੰਭਾਲਣ ਦੇ ਲਈ ਸ਼ਮਸ਼ਾਨ ਘਾਟ ਵਿੱਚ ਸਖਤ ਪੁਲਿਸ ਪ੍ਰਬੰਧ ਕੀਤੇ ਗਏ ਸਨ। ਦੱਸ ਦਈਏ ਕਿ ਜਸਵਿੰਦਰ ਭੱਲਾ ਦਾ ਸ਼ੁੱਕਰਵਾਰ ਨੂੰ 65 ਸਾਲ ਦੀ ਉਮਰ ਦੇ ਵਿੱਚ ਬ੍ਰੇਨ ਸਟ੍ਰੋਕ ਨਾਲ ਦੇਹਾਂਤ ਹੋ ਗਿਆ ਸੀ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਦੁਰਾਹਾ ਕਸਬੇ ਦੇ ਵਿੱਚ ਹੋਇਆ ਸੀ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਪੁੱਤ ਦੀ, ਧੀ ਦੀ ਅੱਖਾਂ ਨਮ ਹੋਈਆਂ ਨੇ, ਪਤਨੀ ਦੇ ਵੀ ਹੰਝੂ ਜਿਹੜੇ ਕਿ ਨਹੀਂ ਰੁਕ ਰਹੇ। ਇੱਕ ਦਹਾਕੇ ਦਾ ਜਿਹੜਾ ਕਿ ਐਂਡ ਕਹਿ ਸਕਦੇ ਹਾਂ ਕਿ ਹੋ ਚੁੱਕਿਆ ਹੈ। ਸਭ ਨੂੰ ਹਸਾਉਣ ਵਾਲੇ ਜਸਵਿੰਦਰ ਭੱਲਾ, ਉਹਨਾਂ ਦੇ ਵੱਲੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ ਗਿਆ। ਹੜ੍ਹ ਪ੍ਰਭਾਵਿਤ ਇਲਾਕੇ ਜਿਵੇਂ ਕਿ ਫਾਜ਼ਿਲਕਾ, ਸੁਲਤਾਨਪੁਰ ਲੋਧੀ, ਉੱਥੇ ਹਰ ਰੋਜ਼ ਜਿਹੜੇ ਕਿ ਕੈਬਨਿਟ ਮੰਤਰੀ ਜਾ ਰਹੇ ਨੇ, ਉਹਨਾਂ ਦੇ ਵੱਲੋਂ ਉੱਥੇ ਜਾ ਕੇ ਜਾਇਜ਼ਾ ਲਿਆ ਜਾ ਰਿਹਾ ਸਥਿਤੀ ਦਾ। ਤੇ ਦੱਸ ਦਿੰਦੇ ਹਾਂ ਕਿ ਡਾਕਟਰ ਬਲਬੀਰ ਸਿੰਘ ਵੀ ਫਾਜ਼ਿਲਕਾ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਜਾ ਕੇ ਜਾਇਜ਼ਾ ਲਿਆ ਗਿਆ ਸਥਿਤੀ ਦਾ ਕਿ ਉੱਥੇ ਕੀ ਸਿਚੁਏਸ਼ਨ ਹੈ, ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣਾ ਪੱਖ ਵੀ ਸਾਹਮਣੇ ਰੱਖਿਆ ਗਿਆ। ਤੇ ਆਓ ਸੁਣਦੇ ਹਾਂ।
ਪਹਿਲਾਂ ਕਪੂਰਥਲਾ ਸਾਰੇ ਹਸਪਤਾਲਾਂ ਦਾ ਜਾਇਜ਼ਾ ਲੈ ਰਿਹਾ ਜੀ। ਕਪੂਰਥਲਾ ਜ਼ਿਲ੍ਹਾ ਹਸਪਤਾਲ, ਫਿਰੋਜ਼ਪੁਰ, ਫਾਜ਼ਿਲਕਾ ਔਰ ਫਰੀਦਕੋਟ ਮੈਂ ਸਾਰੇ ਵਿਜ਼ਿਟ ਕਰ ਚੁੱਕਿਆ। ਇੱਥੇ ਸਾਡੇ ਕੋਲੇ ਔਰ ਮੈਡੀਕਲ ਕਾਲਜ ਫਰੀਦਕੋਟ, ਸਾਡੇ ਕੋਲੇ ਮਤਲਬ ਜਿਹੜੇ ਹੈਗੇ ਆ ਉਹ ਬੈੱਡਸ, ਮੈਡੀਸਿਨਸ ਔਰ ਸਾਡਾ ਸਟਾਫ ਜਿਹੜਾ ਹੈਗਾ ਉਹ ਕਿਸੇ ਵੀ ਹਾਲਾਤ ਨਾਲ, ਕਿਸੇ ਵੀ ਇਵੈਂਚੁਅਲਿਟੀ ਨਾਲ ਡੀਲ ਕਰਨ ਲਈ ਪੂਰਾ ਤਿਆਰ ਹੈ। ਇਸ ਤੋਂ ਸਿਵਾਏ ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈਗੇ, ਉਹਦੇ ਵਿੱਚ ਮੈਂ ਸੁਲਤਾਨਪੁਰ ਲੋਧੀ 'ਚ ਜਿਹੜਾ ਬੌਪਰ ਏਰੀਆ ਹੈਗਾ, ਜਿੱਥੇ ਕਿ ਡੇਰੇ ਆ, ਲੋਕ ਡੇਰਿਆਂ ਦੇ ਵਿੱਚ ਫਸੇ ਹੋਏ ਸੀ। ਤੇ ਇਸੇ ਤਰ੍ਹਾਂ ਜਿਹੜੇ ਫਾਜ਼ਿਲਕਾ ਦੇ ਵਿੱਚ ਜਿਹੜੇ ਢਾਣੀਆਂ ਉਹਨੂੰ ਕਹਿੰਦੇ ਆ ਡੇਰੇ ਨੂੰ, ਉੱਥੇ ਢਾਣੀਆਂ ਦੇ ਵਿੱਚ ਲੋਕ ਫਸੇ ਹੋਏ, ਉੱਥੇ ਮੈਂ ਜਾ ਰਿਹਾ ਹੈਗਾ। ਤੇ ਇਸੇ ਤਰ੍ਹਾਂ ਜਿਹੜੇ ਤਰਨ ਤਾਰਨ ਹੈ ਤੇ ਫਿਰੋਜ਼ਪੁਰ ਹੈ, ਉਹਨਾਂ ਦੇ ਵਿੱਚ ਇਹ ਹੈ ਕਿ ਉੱਥੇ ਲੋਕ ਨਹੀਂ ਫਸੇ ਹੋਏ, ਲੇਕਿਨ ਫਸਲ ਦਾ ਨੁਕਸਾਨ ਜ਼ਰੂਰ ਹੋਇਆ, ਜਿਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਕਮੇਟੀ ਵੀ ਬਣਾਈ ਆ, ਖੁਦ ਵੀ ਜਾ ਕੇ ਆਏ ਆ, ਉਹਨਾਂ ਨੇ ਦਿਸ਼ਾ ਨਿਰਦੇਸ਼ ਵੀ ਦਿੱਤੇ ਆ। ਤੇ ਸਾਡੇ ਕੋਲੇ Punjab ਦੇ ਵਿੱਚ 200 323 ਜਿਹੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਟੀਮ ਆ, ਜਿਹੜੀ ਕਿ ਇੱਕ ਡਾਕਟਰ ਦੇ ਨਾਲ ਕੰਪਲੀਟ ਟੀਮ ਹੈ, ਉਹਦੇ ਵਿੱਚ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ 'ਚ ਹੁੰਦੀ ਆ। ਤੇ 450 ਦੇ ਕਰੀਬ ਸਾਡੇ ਕੋਲੇ ਜਿਹੜੇ ਹੈਗੇ ਆ ਉਹ ਰੈਪਿਡ ਰਿਸਪੌਂਸ ਟੀਮ ਆ, ਜਿਹੜੇ ਕਿ ਪੈਰਾਮੈਡਿਕਸ, ਉਹਨਾਂ ਕੋਲੇ ORS, ਆਮ ਡਾਇਰੀਏ ਦੀਆਂ, ਟੱਟੀਆਂ ਉਲਟੀਆਂ ਦੀਆਂ, ਖਾਰਸ਼ ਦੀਆਂ, ਸਕਿਨ ਡਿਜ਼ੀਜ਼ਸ ਦੀਆਂ ਦਵਾਈਆਂ ਹੁੰਦੀਆਂ। ਤੇ ਉਹ ਜਿਹੜੇ ਹੈਗੇ ਆ ਉਹ ਟੀਮਾਂ ਜਿਹੜੀਆਂ ਹੈਗੀਆਂ ਫਰੰਟ ਲਾਈਨ ਟੀਮਾਂ ਹੈਗੀਆਂ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ 170 ਐਂਬੂਲੈਂਸ ਹੈ, ਉਹ ਜਿਹੜਾ ਲਾਸਟ ਸਪੌਟ ਹੈ ਜਿੱਥੇ ਤੱਕ ਪਾਣੀ ਜਾ ਸਕਦੀ ਹੈ ਐਂਬੂਲੈਂਸ, ਉੱਥੇ ਖੜੀ ਹੋਈ ਹੈ। ਉਸ ਤੋਂ ਪਿੱਛੇ ਜਿਹੜੇ ਸਕੂਲ ਆ, ਉਹਦੇ ਵਿੱਚ ਅਸੀਂ ਜਿਹੜੇ ਮੇਕ ਸ਼ਿਫਟ ਹਸਪੀਟਲ ਆ ਜਿਹੜੇ 24 ਘੰਟੇ ਚੱਲਦੇ ਆ, ਉਹ ਬਣਾਏ ਹੋਏ ਆ। ਬਹੁਤ ਅੱਛਾ ਪ੍ਰਬੰਧ ਸਾਡੇ ਜਿਹੜਾ ਫੀਲਡ ਸਟਾਫ ਹੈ, ਸਿਵਲ ਸਰਜਨਸ ਨੇ ਔਰ ਦੂਜਿਆਂ ਨੇ ਕੀਤਾ। ਸਾਡੇ MLAs ਵੀ ਸਾਰੇ ਜਿਹੜੇ ਕੋਆਰਡੀਨੇਟ ਕਰਕੇ ਆ, ਖੁਦ ਵੀ ਜਾ ਰਹੇ ਆ। ਔਰ ਮੈਨੂੰ ਇੱਥੇ ਮੇਰੇ ਨਾਲ ਗੋਲਡੀ ਜੀ, ਸਾਬਨਾ ਜੀ ਔਰ ਨਾਰੰਗ ਸਾਹਿਬ ਹੈਗੇ, ਉਹਨਾਂ ਨੇ ਦੱਸਿਆ ਕਿ ਜਿਹੜਾ ਮਵੇਸ਼ੀ ਆ ਉਹਨਾਂ ਵਾਸਤੇ ਹਰਾ ਚਾਰਾ ਵੀ ਸਪਲਾਈ ਕਰ ਰਹੇ ਆ ਇਹ।
ਤੇ ਇਹ ਸਾਰੇ ਜਣੇ ਅਸੀਂ ਕੁੱਲ ਮਿਲ ਕੇ ਜਿਹੜੇ ਹਾਲਾਤ ਇਸ ਵੇਲੇ ਕਾਬੂ 'ਚ ਆ। ਉਮੀਦ ਕਰਦੇ ਹਾਂ ਕਿ ਹੋਰ ਬਾਰਿਸ਼ ਨਹੀਂ ਹੋਏਗੀ ਔਰ ਇਹ ਪਾਣੀ ਜਾਂ ਘਟੇਗਾ ਜਾਂ ਸਟੇਬਲ ਰਹੇਗਾ। ਤੇ ਇਸ ਵੇਲੇ ਜਿਹੜੇ ਹਾਲਾਤ ਹੈ ਉਹ ਕਾਬੂ 'ਚ ਹੈ, ਲੇਕਿਨ ਫਸਲ ਦਾ ਨੁਕਸਾਨ ਬਹੁਤ ਹੈ, ਲੇਕਿਨ ਜਾਨੀ ਨੁਕਸਾਨ ਤੋਂ ਬਚਾਅ ਹੈ ਸੋ ਫਾਰ। ਔਰ ਡੈਂਗੀ, ਚਿਕਨਗੁਨੀਆ, ਮਲੇਰੀਆ ਔਰ ਜਿਹੜੀਆਂ ਗੰਦੇ ਪਾਣੀ ਨਾਲ ਡਾਇਰੀਆ, ਕੋਲਰਾ, ਇਹਨਾਂ ਬਿਮਾਰੀਆਂ ਦਾ ਜਿਹੜਾ ਸਿਚੁਏਸ਼ਨ ਆ ਸਾਡੀ ਬਿਲਕੁਲ ਕੰਟਰੋਲ ਆ। ਅਸੀਂ ਔਰ ਪੂਰਾ ਅਸੀਂ ਪ੍ਰੋਐਕਟਿਵ ਅਪਰੋਚ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਕਿਸਮ ਦਾ ਕੋਈ ਕਿਸੇ ਨੂੰ ਕੋਈ ਬਿਮਾਰੀਆਂ ਤੋਂ ਵੀ ਜਿਹੜਾ ਹੈਗਾ ਉਹਦੀ ਅਸੀਂ ਇੱਕ ਸਟੈਪ ਅੱਗੇ ਜਾ ਕੇ ਪਾਣੀ ਦੀ ਟੈਸਟਿੰਗ ਕਰ ਰਹੇ ਹਾਂ, ਸੇਫ ਪਾਣੀ ਦੇ ਰਹੇ ਹਾਂ ਪੀਣ ਲਈ, ਲਾਰਵਾ ਜਿਹੜਾ ਡੈਂਗੀ ਦਾ ਹੈਗਾ ਉਹਨੂੰ ਟਰੇਸ ਕਰ ਰਹੇ ਹਾਂ ਤਾਂ ਕਿ ਡੈਂਗੀ ਦੇ ਬੁਖਾਰ ਦੇ ਕੇਸਸ ਨਾ ਹੋਣ। ਤੋਂ ਲੋਕਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ ਜੀ, ਸਾਰੀ ਸਿਚੁਏਸ਼ਨ ਜਿਹੜੀ ਅੰਡਰ।
ਤੇ ਉਧਰ ਹੀ ਆਪ ਨੇਤਾ ਨੀਲ ਗਰਗ ਦੇ ਵੱਲੋਂ ਵੀ ਇੱਕ ਵੀਡੀਓ ਬਿਆਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਗੱਲਾਂ ਨੂੰ ਲੈ ਕੇ ਸਪਸ਼ਟੀਕਰਨ ਰੱਖਿਆ ਗਿਆ ਹੈ ਤੇ ਆਪਣਾ ਪੱਖ ਜਿਹੜਾ ਕਿ ਸਾਹਮਣੇ ਰੱਖਿਆ ਗਿਆ। ਆਪ ਬੁਲਾਰੇ ਨੀਲ ਗਰਗ ਦੇ Punjab ਦੇ ਵਿੱਚ BJP ਵੱਲੋਂ ਲਗਾਏ ਜਾ ਰਹੇ ਫਰਜ਼ੀ ਕੈਂਪ ਤੇ ਲੋਕਾਂ ਦਾ ਨਿੱਜੀ ਡਾਟਾ ਚੋਰੀ ਕਰਨ ਨੂੰ ਲੈ ਕੇ ਸੁਨੀਲ ਜਾਖੜ ਨੂੰ ਸਿੱਧੇ ਸਵਾਲ ਕੀਤੇ। ਉਹਨਾਂ ਨੇ ਕਿਹਾ ਕਿ ਜੇ ਜਾਖੜ ਸਾਹਿਬ ਨੂੰ ਫਾਰਮ ਭਰਨ ਦਾ ਇੰਨਾ ਹੀ ਸ਼ੌਂਕ ਹੈ ਤਾਂ ਜਾਖੜ ਸਾਹਿਬ ਜਵਾਬ ਦੇਣ। ਹਰ ਭਾਰਤੀ ਨੂੰ 15-15 ਲੱਖ ਰੁਪਏ ਦੇਣ ਵਾਲਾ ਫਾਰਮ ਆਖਿਰਕਾਰ ਕਿੱਥੇ ਹੈ? 2 ਕਰੋੜ ਨੌਕਰੀਆਂ ਭਾਰਤੀ ਨੌਜਵਾਨਾਂ ਨੂੰ ਦੇਣ ਵਾਲਾ ਫਾਰਮ ਕਿੱਥੇ ਹੈ? ਤੇ ਇਸੇ ਤਰ੍ਹਾਂ ਹੋਰ ਵੀ ਉਹਨਾਂ ਦੇ ਵੱਲੋਂ ਕੁਝ ਗੱਲਾਂ ਰੱਖੀਆਂ ਗਈਆਂ ਤੇ ਆਓ ਸੁਣਦੇ ਹਾਂ।
ਇੱਕ ਸ਼ਬਦ ਹੈਗਾ ਮੋਮੋ ਠੱਗਣੀਆਂ। ਇਹੀ ਹਾਲ BJP ਦੇ ਲੀਡਰਾਂ ਦਾ ਹੈਗਾ, ਮਿੱਠਾ ਮਿੱਠਾ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨਾ। BJP ਨੇ ਪਹਿਲਾਂ ਤਾਂ ਮਿੱਠਾ ਮਿੱਠਾ ਬੋਲ ਕੇ ਲੋਕਾਂ ਦੀਆਂ ਵੋਟਾਂ ਚੋਰੀ ਕਰ ਲਈਆਂ ਤੇ ਸਰਕਾਰ ਬਣਾ ਲਈ। ਹੁਣ Punjab ਦੇ ਵਿੱਚ ਲੋਕਾਂ ਦਾ ਡੇਟਾ ਚੋਰੀ ਕਰਨ ਨੂੰ ਫਿਰਦੇ ਆ। ਅਸੀਂ ਕਿੰਨੇ ਵਾਰੀ ਇਹ ਚੀਜ਼ ਨੂੰ ਸਪਸ਼ਟ ਕਰ ਚੁੱਕੇ ਹਾਂ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹ ਲੋਕਾਂ ਦੇ ਪੈਸੇ ਨਾਲ ਚੱਲਦੀਆਂ ਨੇ। ਕੇਂਦਰ ਦੀਆਂ ਸਕੀਮਾਂ ਵੀ ਰਾਜ ਸਰਕਾਰ ਨੇ ਹੀ ਲਾਗੂ ਕਰਨੀਆਂ ਹੁੰਦੀਆਂ ਨੇ। ਉਹਦੇ ਵਿੱਚ ਕਿਸੇ ਵੀ ਪ੍ਰਾਈਵੇਟ ਬੰਦੇ ਦਾ ਜਾਂ ਪੋਲੀਟੀਕਲ ਐਕਟਿਵਿਸਟ ਦਾ ਕੋਈ ਰੋਲ ਨਹੀਂ ਹੁੰਦਾ ਹੈਗਾ। ਹੁਣ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦਾ ਇੰਨਾ ਸੈਂਸਿਟਿਵ ਡਾਟਾ ਇਕੱਠਾ ਕਰਨ ਨੂੰ ਫਿਰਦੇ ਹੋ, ਸਾਈਬਰ ਫਰਾਡ ਦਾ ਜ਼ਮਾਨਾ ਹੈ, ਕੱਲ੍ਹ ਨੂੰ ਕਿਸੇ ਦੇ ਨਾਲ ਕੋਈ ਠੱਗੀ ਚੋਰੀ ਹੋ ਗਈ ਤੇ ਕੌਣ ਜ਼ਿੰਮੇਵਾਰ ਹੈ? ਸੋ ਇਸ ਕਰਕੇ ਜਿਹੜਾ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਹੈ, ਇਹ ਉਸ ਦੀ ਉਲੰਘਣਾ ਵੀ ਹੈਗੀ ਹੈ ਤੇ ਜਿਹੜੀ ਕਿ Punjab ਸਰਕਾਰ ਕਦੇ ਨਹੀਂ ਹੋਣ ਦੇਵੇਗੀ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਜਾਖੜ ਸਾਹਿਬ, ਜੇਕਰ ਤੁਹਾਨੂੰ ਇੰਨਾ ਹੀ ਲੋਕਾਂ ਨਾਲ ਹਮਦਰਦੀ ਹੈ ਤੇ ਆ ਹੁਣ 8 ਲੱਖ ਰਾਸ਼ਨ ਕਾਰਡ Punjab ਦੇ ਲੋਕਾਂ ਦੇ ਕੱਟ ਤੇ, ਯਾਨੀ ਕਿ 32 ਲੱਖ ਜਿਹੜੇ ਲਾਭਪਾਤਰੀ ਸੀ ਉਹਨਾਂ ਦਾ ਰਾਸ਼ਨ ਚੋਰੀ ਹੋ ਗਿਆ, ਉਹਤੇ ਤਾਂ ਤੁਸੀਂ ਬੋਲਦੇ ਨਹੀਂ ਹੈ। ਔਰ ਜਾਖੜ ਸਾਹਿਬ, ਜੇਕਰ ਤੁਹਾਨੂੰ ਫਾਰਮ ਭਰਨ ਦਾ ਇੰਨਾ ਹੀ ਸ਼ੌਕ ਆ ਤਾਂ ਫਿਰ 2014 ਦਾ ਜਿਹੜਾ BJP ਦਾ ਚੋਣ ਮੈਨੀਫੈਸਟੋ ਹੈ ਤੇ ਉਹ ਰੱਖ ਲਓ ਸਾਹਮਣੇ ਤੇ ਫਾਰਮ ਭਰਾ ਲਓ। ਅੱਜ ਦੱਸੋ ਤੁਸੀਂ ਕਿੱਥੇ ਹੈ ਉਹ 15-15 ਲੱਖ ਵਾਲੇ ਫਾਰਮ ਜਿਹੜਾ ਵਾਅਦਾ ਕੀਤੇ ਸੀ ਕਿ ਹਰ ਇੱਕ ਹਿੰਦੁਸਤਾਨੀ ਨੂੰ 15 ਲੱਖ ਰੁਪਇਆ ਮਿਲੇਗਾ? ਅੱਜ ਕਿੱਥੇ ਨੇ ਉਹ ਫਾਰਮ? 2 ਕਰੋੜ ਨੌਕਰੀਆਂ ਜਿਹੜੀਆਂ ਹਰ ਸਾਲ ਤੁਸੀਂ ਨੌਜਵਾਨਾਂ ਨੂੰ ਦੇਣੀਆਂ ਸੀ।
ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਸੀ? ਸੋ ਜਾਖੜ ਸਾਹਿਬ, ਹੁਣ ਇਹ ਤੁਹਾਡੀਆਂ ਮਿੱਠੀਆਂ ਗੱਲਾਂ ਦੇ ਵਿੱਚ Punjab ਦੇ ਲੋਕ ਨਹੀਂ ਆਉਂਦੇ, ਕਿਉਂਕਿ Punjab ਦੇ ਲੋਕ BJP ਨੂੰ ਚੰਗੀ ਤਰ੍ਹਾਂ ਜਾਣਦੇ ਨੇ ਔਰ ਪਹਿਚਾਣਦੇ ਨੇ। ਤੁਸੀਂ ਲੱਖ ਕੋਸ਼ਿਸ਼ ਕਰ ਲਓ, Punjab ਦੇ ਲੋਕ ਗੁੰਮਰਾਹ ਨਹੀਂ ਹੁੰਦੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਹੈ, ਉਹ Punjab ਦੇ ਲੋਕਾਂ ਲਈ ਬਾਖੂਬੀ ਕੰਮ ਕਰ ਰਹੀ ਹੈਗੀ।
ਤਾਂ ਵਧਦੇ ਹਾਂ ਅਗਲੀ ਖਬਰ ਦੇ ਵੱਲ। ਦੱਸ ਦਿੰਦੇ ਹਾਂ ਕਿ ਈਡੀ ਦੇ ਵੱਲੋਂ ਕਾਂਗਰਸੀ ਆਗੂ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੀਆਂ ਖਬਰਾਂ ਜਿਹੜੀ ਕਿ ਕਾਫੀ ਜ਼ਿਆਦਾ ਸਾਹਮਣੇ ਆ ਰਹੀਆਂ ਨੇ। ਇਸ ਵੇਲੇ ਇਹ ਮਾਮਲਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਐਨਫੋਰਸਮੈਂਟ ਡਾਇਰੈਕਟੋਰੇਟ ਨੇ ਸ਼ਨੀਵਾਰ ਨੂੰ ਕਿਹਾ ਕਿ ਕਾਂਗਰਸ ਵਿਧਾਇਕ ਕੇਸੀ ਵਿਰੇਂਦਰ ਨੂੰ ਇੱਕ ਗੈਰ ਕੰਪਨੀ ਸੱਟੇਬਾਜ਼ੀ ਮਾਮਲੇ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀ ਮਨੀ ਲਾਂਡਰਿੰਗ ਰੋਕਥਾਮ ਐਕਟ ਦੀਆਂ ਧਾਰਾਵਾਂ ਤਹਿਤ ਕੀਤੀ ਗਈ ਹੈ। ਅਧਿਕਾਰਤ ਬਿਆਨ ਦੇ ਅਨੁਸਾਰ ਵਿਰੇਂਦਰ ਨੂੰ ਸਿੱਕਿਮ ਦੇ ਗੰਗਟੋਕ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੇ ਗੈਰ ਕਾਨੂੰਨੀ ਆਨਲਾਈਨ ਅਤੇ ਆਫਲਾਈਨ ਸੱਟੇਬਾਜ਼ੀ ਦਾ ਦੋਸ਼ ਹੈ। ਈਡੀ ਨੇ ਸ਼ੁੱਕਰਵਾਰ ਨੂੰ ਵਿਰੇਂਦਰ ਦੇ ਟਿਕਾਣਿਆਂ ਤੇ ਛਾਪਾ ਮਾਰਿਆ। ਛਾਪੇਮਾਰੀ ਦੌਰਾਨ ਜਾਂਚ ਏਜੰਸੀ ਨੂੰ 12 ਕਰੋੜ ਰੁਪਏ ਦੀ ਨਕਦੀ ਅਤੇ 6 ਕਰੋੜ ਰੁਪਏ ਦੇ ਸੋਨੇ ਦੇ ਗਹਿਣੇ ਮਿਲੇ। ਇਸ ਦੌਰਾਨ 1 ਕਰੋੜ ਰੁਪਏ ਦੀ ਵਿਦੇਸ਼ੀ ਕਰੰਸੀ ਵੀ ਬਰਾਮਦ ਕੀਤੀ ਗਈ ਅਤੇ 4 ਵਾਹਨ ਵੀ ਜ਼ਬਤ ਕੀਤੇ ਗਏ ਹਨ। ਕੇਸੀ ਵਿਰੇਂਦਰ ਕਰਨਾਟਕ ਦੇ ਚਿੱਤਰਦੁਰਗਾ ਵਿਧਾਨ ਸਭਾ ਦੇ ਵਿਧਾਇਕ ਹਨ ਤੇ ਕਿਹਾ ਜਾਂਦਾ ਹੈ ਕਿ ਵਿਧਾਇਕ ਦੀ ਗੋਆ ਵਿੱਚ ਕੈਸੀਨੋ ਕਾਰੋਬਾਰ ਵਿੱਚ ਹਿੱਸੇਦਾਰੀ ਹੈ। ਉਹ ਲਗਭਗ 5 ਕੈਸੀਨੋ ਦਾ ਮਾਲਕ ਹੈ। ਈਡੀ ਨੇ ਕਿਹਾ, ਇਹ ਖੁਲਾਸਾ ਹੋਇਆ ਹੈ ਕਿ ਵਿਧਾਇਕ ਵਿਰੇਂਦਰ ਆਪਣੇ ਸਾਥੀਆਂ ਨਾਲ ਇੱਕ ਜ਼ਮੀਨੀ ਕੈਸੀਨੋ ਨੂੰ ਕਿਰਾਏ ਤੇ ਲੈਣ ਲਈ ਵਪਾਰਕ ਦੌਰੇ ਤੇ ਬਾਗਡੋਗਰਾ ਰਾਹੀਂ ਗੰਗਟੋਕ ਗਏ ਸਨ। ਤਲਾਸ਼ੀ ਕਾਰਵਾਈ ਦੌਰਾਨ ਜ਼ਬਤ ਕੀਤੀ ਗਈ ਅਪਰਾਧਕ ਸਮੱਗਰੀ ਨਕਦੀ ਅਤੇ ਹੋਰ ਫੰਡਾਂ ਦੀ ਗੁੰਝਲਦਾਰ ਪਰਤ ਨੂੰ ਦਰਸਾਉਂਦੀ ਹੈ। ਅਪਰਾਧ ਦੀ ਕਮਾਈ ਦੀ ਹੋਰ ਪਛਾਣ ਕਰਨ ਦੇ ਲਈ ਵਿਰੇਂਦਰ ਨੂੰ ਗੰਗਟੋਕ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਜੁਡੀਸ਼ੀਅਲ ਮੈਜਿਸਟ੍ਰੇਟ ਗੈਂਗਟੋਕ ਸਿੱਕਿਮ ਦੇ ਸਾਹਮਣੇ ਪੇਸ਼ ਕੀਤਾ ਗਿਆ ਸੀ ਅਤੇ ਉਸ ਨੂੰ ਬੰਗਲੁਰੂ ਦੀ ਅਧਿਕਾਰ ਖੇਤਰ ਵਾਲੀ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਟ੍ਰਾਂਜ਼ਿਟ ਰਿਮਾਂਡ ਪ੍ਰਾਪਤ ਕੀਤਾ ਗਿਆ। Punjab ਦੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਅਗਲੇ ਆਉਣ ਵਾਲੇ 5 ਦਿਨਾਂ ਦੇ ਵਿੱਚ ਲਗਾਤਾਰ ਭਾਰੀ ਮੀਂਹ ਪਵੇਗਾ। ਮੌਸਮ ਵਿਭਾਗ ਦੇ ਵੱਲੋਂ ਅਲਰਟ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ। Punjab ਦੇ ਮੌਸਮ ਵਿੱਚ ਇੱਕ ਵਾਰ ਫਿਰ ਤੋਂ ਵੱਡਾ ਬਦਲਾਅ ਵੇਖਣ ਨੂੰ ਮਿਲੇਗਾ। ਮੌਸਮ ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਨੂੰ ਲੈ ਕੇ Punjab ਦੇ ਮੌਸਮ ਸੰਬੰਧੀ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਅਗਲੇ ਕਰੀਬ 5 ਦਿਨਾਂ ਤੱਕ ਮੌਸਮ ਵਿਭਾਗ ਵੱਲੋਂ Punjab ਦੇ ਵਿੱਚ ਭਾਰੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ।
ਇਸ ਦੇ ਨਾਲ ਹੀ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਤਾਜ਼ਾ ਜਾਣਕਾਰੀ ਦੇ ਮੁਤਾਬਕ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਤਰਨਤਾਰਨ ਦੇ ਵਿੱਚ ਮੀਂਹ ਦੇ ਨਾਲ ਆਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਵੀ ਦੱਸੀ ਗਈ ਸੀ। ਮੌਸਮ ਵਿਭਾਗ ਦੇ ਵੱਲੋਂ 27 ਅਗਸਤ ਤੱਕ ਭਵਿੱਖਬਾਣੀ ਕੀਤੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ 24 ਅਗਸਤ ਨੂੰ, ਯਾਨੀ ਕਿ ਅੱਜ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਦੇ ਵਿੱਚ ਭਾਰੀ ਮੀਂਹ ਪਵੇਗਾ। ਇਹਨਾਂ ਜ਼ਿਲ੍ਹਿਆਂ ਵਿੱਚ ਯੈਲੋ ਅਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਇਹਨਾਂ ਜ਼ਿਲ੍ਹਿਆਂ ਵਿੱਚ ਸਭ ਤੋਂ ਪ੍ਰਭਾਵ ਵੇਖਣ ਨੂੰ ਮਿਲ ਸਕਦਾ ਹੈ। ਇਸੇ ਤਰ੍ਹਾਂ 25 ਅਤੇ 26 ਅਗਸਤ ਨੂੰ ਵੀ Punjab ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉੱਥੇ ਹੀ 27 ਤਰੀਕ ਨੂੰ ਮੌਸਮ ਵਿਭਾਗ ਵੱਲੋਂ ਕੁਝ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਸੰਭਾਵਨਾ ਦੱਸੀ ਗਈ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਸਥਾਨ ਤੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ 538ਵੇਂ ਵਿਆਹ ਪੁਰਬ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਤਿਆਰੀਆਂ ਆਰੰਭੀਆਂ ਹੋਈਆਂ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ 29 ਅਤੇ 30 ਅਗਸਤ ਨੂੰ ਬਟਾਲਾ 'ਚ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਲੱਖਾਂ ਸੰਗਤਾਂ ਨਤਮਸਤਕ ਹੋਣਗੀਆਂ। ਮਾਤਾ ਸੁਲੱਖਣੀ ਜੀ ਦਾ ਪੇਕਾ ਘਰ, ਜਿੱਥੇ ਗੁਰੂ ਨਾਨਕ ਸਾਹਿਬ ਵਿਆਹੁਣ ਗਏ ਸਨ ਅਤੇ ਇਸ ਸਥਾਨ ਤੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਕਾਰਜ ਸੰਪੂਰਨ ਹੋਏ ਸਨ। ਇਸ ਸਥਾਨ ਤੇ ਗੁਰਦੁਆਰਾ ਡੇਰਾ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ ਡੇਰਾ ਸਾਹਿਬ ਵਿਖੇ ਵਿਆਹ ਪੁਰਬ ਨੂੰ ਲੈ ਕੇ ਸਜਾਵਟ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਮਾਤਾ ਸੁਲੱਖਣੀ ਦੇ ਵਿਆਹ ਗੁਰਪੁਰਬ ਜੋੜ ਮੇਲੇ ਦੀ, ਜਿਹੜਾ 538ਵਾਂ ਹੀ ਬਟਾਲੇ ਦੀ ਧਰਤੀ ਤੇ ਤੇ ਗੁਰਦੁਆਰਾ ਬੇਰ ਸਾਹਿਬ ਦੀ ਧਰਤੀ ਤੇ ਮਨਾਉਣ ਜਾ ਰਹੇ ਹਾਂ, ਉਹਦੀ ਲੱਖ ਲੱਖ ਵਧਾਈ ਦੇਣਾ। ਜਿੱਥੇ ਮੈਂ ਆਪਣੇ ਵੱਲੋਂ ਵਧਾਈ ਦੇਣਾ, ਆਪਣੇ ਮੈਨੇਜਰ ਸਾਹਿਬਾਨ ਜਿਹੜੇ ਸਹਿਯੋਗੀ ਨੇ ਤੇ ਸਾਡੇ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਵੱਲੋਂ ਵੀ ਸਮੁੱਚੀ ਸੰਗਤ ਨੂੰ ਆਉਣ ਦਾ ਵੀ ਸੱਦਾ ਦੇਣਾ ਔਰ ਨਾਲ ਨਾਲ ਸਾਰਿਆਂ ਨੂੰ ਵਧਾਈ ਵੀ ਦੇਣਾ।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। 27 ਅਗਸਤ ਨੂੰ Punjab ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ। ਜੀ ਦੱਸ ਦਿੰਦੇ ਹਾਂ ਕਿ ਇਸ ਦੇ ਮੱਦੇਨਜ਼ਰ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। Punjab ਵਿੱਚ ਬੁੱਧਵਾਰ 27 ਅਗਸਤ ਨੂੰ ਰਾਖਵੀਂ ਛੁੱਟੀ ਐਲਾਨੀ ਗਈ ਹੈ। ਦਰਅਸਲ 27 ਅਗਸਤ ਨੂੰ ਸਤੰਤਰਤਾ ਦਿਵਸ ਹੈ, ਜਿਸ ਦੇ ਚੱਲਦੇ Punjab ਸਰਕਾਰ ਵੱਲੋਂ ਰਾਖਵੀਂ ਛੁੱਟੀ ਦਾ ਐਲਾਨ ਕੀਤਾ ਗਿਆ। ਸਰਕਾਰ ਵੱਲੋਂ ਜਾਰੀ ਇੱਕ ਨੋਟੀਫਿਕੇਸ਼ਨ ਦੇ ਵਿੱਚ 2025 ਦੇ ਲਈ ਐਲਾਨੀਆਂ ਗਈਆਂ ਰਾਖਵੀਆਂ ਛੁੱਟੀਆਂ ਵਿੱਚ 27 ਅਗਸਤ ਦੀ ਛੁੱਟੀ ਸ਼ਾਮਲ ਕੀਤੀ ਗਈ ਹੈ। ਇੱਥੇ ਦੱਸ ਦਈਏ ਕਿ ਸਾਲ 2025-26 ਦੀਆਂ ਛੁੱਟੀਆਂ ਦੇ ਕੈਲੰਡਰ ਵਿੱਚ Punjab ਸਰਕਾਰ ਵੱਲੋਂ 28 ਰਾਖਵੀਆਂ ਛੁੱਟੀਆਂ ਦਿੱਤੀਆਂ ਗਈਆਂ ਹਨ। Punjab ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਦੇ ਮੁਤਾਬਕ ਸਰਕਾਰੀ ਮੁਲਾਜ਼ਮ ਇਹਨਾਂ 28 ਰਾਖਵੀਆਂ ਛੁੱਟੀਆਂ ਵਿੱਚੋਂ ਕੋਈ ਦੋ ਰਾਖਵੀਆਂ ਛੁੱਟੀਆਂ ਲੈ ਸਕਦੇ ਹਨ। ਇਹਨਾਂ ਛੁੱਟੀਆਂ ਦੀ ਸੂਚੀ ਵਿੱਚ ਹੀ 27 ਅਗਸਤ ਦੀ ਵੀ ਸ਼ਾਮਲ ਹੈ ਛੁੱਟੀ। ਹਾਲਾਂਕਿ ਇੱਥੇ ਸਾਫ਼ ਕਰ ਦਈਏ ਕਿ ਇਸ ਦਿਨ ਸੂਬੇ ਵਿੱਚ ਗਜ਼ਟਿਡ ਛੁੱਟੀ ਨਹੀਂ, ਸਗੋਂ ਰਾਖਵੀਂ ਛੁੱਟੀ ਹੈ ਤੇ ਇਸ ਕਾਰਨ ਸਕੂਲ, ਕਾਲਜ ਅਤੇ ਵਪਾਰਕ ਇਕਾਈਆਂ ਆਮ ਵਾਂਗ ਖੁੱਲ੍ਹਣਗੀਆਂ ਅਤੇ ਇਹਨਾਂ ਅਦਾਰਿਆਂ ਵਿੱਚ ਛੁੱਟੀ ਨਹੀਂ ਹੋਵੇਗੀ। ਉਧਰ ਹੀ IMPS ਦੇ ਨਵੇਂ ਨਿਯਮ ਜਿਹੜੇ ਲਾਗੂ ਕੀਤੇ ਗਏ ਨੇ। ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਆਨਲਾਈਨ ਭੁਗਤਾਨ ਕਰਨਾ ਜਿੰਨਾ ਆਸਾਨ ਹੋ ਗਿਆ, ਉਨਾ ਹੀ ਲੈਣ ਦੇਣ ਨਾਲ ਸੰਬੰਧਿਤ ਜਾਣਕਾਰੀ ਰੱਖਣਾ ਮਹੱਤਵਪੂਰਨ ਹੋ ਗਿਆ। ਭਾਵੇਂ ਤੁਸੀਂ ਮੋਬਾਈਲ ਐਪ ਰਾਹੀਂ ਪੈਸੇ ਭੇਜਦੇ ਹੋ ਜਾਂ ਨੈਟ ਬੈਂਕਿੰਗ, ਹਰ ਟ੍ਰਾਂਸਫਰ ਦੇ ਢੰਗ ਅਤੇ ਇਸ ਦੇ ਲਗਾਏ ਜਾਣ ਵਾਲੇ ਖਰਚਿਆਂ ਬਾਰੇ ਜਾਣਨਾ ਬਹੁਤ ਹੀ ਮਹੱਤਵਪੂਰਨ ਹੈ। UPI ਦੇ ਯੁੱਗ ਵਿੱਚ ਜਿੱਥੇ ਮੁਫਤ ਟ੍ਰਾਂਸਫਰ ਇੱਕ ਆਦਤ ਬਣ ਗਈ ਹੈ, IMPS ਤੁਰੰਤ ਭੁਗਤਾਨ ਸੇਵਾ, ਯਾਨੀ ਕਿ ਇਸ ਦੇ ਰਾਹੀਂ ਪੈਸੇ ਟ੍ਰਾਂਸਫਰ ਕਰਨ ਵਾਲਿਆਂ ਨੂੰ ਹੁਣ ਆਪਣੀਆਂ ਜੇਬਾਂ ਥੋੜ੍ਹੀਆਂ ਹੋਰ ਢਿੱਲੀਆਂ ਕਰਨੀਆਂ ਪੈਣਗੀਆਂ। IMPS ਇੱਕ ਰੀਅਲ ਟਾਈਮ ਫੰਡ ਟ੍ਰਾਂਸਫਰ ਸੇਵਾ ਹੈ, ਜਿਸ ਰਾਹੀਂ ਤੁਸੀਂ ਕਿਸੇ ਵੀ ਬੈਂਕ ਖਾਤੇ ਵਿੱਚ ਤੁਰੰਤ ਪੈਸੇ ਭੇਜ ਸਕਦੇ ਹੋ। ਪਰ ਹੁਣ ਬਹੁਤ ਸਾਰੇ ਵੱਡੇ ਬੈਂਕਾਂ ਨੇ IMPS ਲੈਣ ਦੇਣ ਤੇ ਚਾਰਜ ਵਧਾ ਦਿੱਤੇ ਹਨ। State bank of India SBI ਤੋਂ ਇਲਾਵਾ ਇਹਨਾਂ ਦੇ ਵਿੱਚ ਕੈਨਰਾ ਬੈਂਕ, Punjab ਨੈਸ਼ਨਲ ਬੈਂਕ ਅਤੇ ਨਿੱਜੀ ਖੇਤਰ ਦਾ HDFC bank ਸ਼ਾਮਿਲ ਹਨ। ਇਹਨਾਂ ਬੈਂਕਾਂ ਨੇ ਅਗਸਤ 2025 ਤੋਂ ਨਵੀਆਂ ਦਰਾਂ ਲਾਗੂ ਕਰ ਦਿੱਤੀਆਂ ਹਨ। ਤੁਸੀਂ IMPS ਰਾਹੀਂ ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ 5 ਲੱਖ ਰੁਪਏ ਟ੍ਰਾਂਸਫਰ ਕਰ ਸਕਦੇ ਹੋ। ਪਹਿਲਾਂ ਜ਼ਿਆਦਾਤਰ ਸਰਕਾਰੀ ਬੈਂਕ ਇਸ ਸੇਵਾ ਤੇ ਕੋਈ ਫੀਸ ਨਹੀਂ ਲੈਂਦੇ ਸਨ, ਪਰ ਹੁਣ ਤਸਵੀਰ ਬਦਲ ਰਹੀ ਹੈ। ਕੈਨਰਾ ਬੈਂਕ ਨੇ ਫੈਸਲਾ ਕੀਤਾ ਹੈ ਕਿ ਜੇਕਰ ਤੁਸੀਂ 1000 ਤੱਕ ਦੀ ਰਕਮ ਟ੍ਰਾਂਸਫਰ ਕਰਦੇ ਹੋ ਤਾਂ ਕੋਈ ਚਾਰਜ ਨਹੀਂ ਲੱਗੇਗਾ, ਪਰ ਜਿਵੇਂ-ਜਿਵੇਂ ਲੈਣ ਦੇਣ ਦੀ ਰਕਮ ਵੱਧਦੀ ਹੈ, ਚਾਰਜ ਵੀ ਵੱਧਦਾ ਜਾਵੇਗਾ। ਦੱਸ ਦਈਏ, 1000 ਤੋਂ 10,000 ਰੁਪਏ 'ਚ 30 ਰੁਪਏ ਪਲੱਸ GST, 10,000 ਤੋਂ 25,000 ਰੁਪਏ 5 ਰੁਪਏ ਪਲੱਸ GST, 25,000 ਤੋਂ 1 ਲੱਖ ਰੁਪਏ ਤੇ 8 ਰੁਪਏ ਪਲੱਸ GST ਤੇ 1 ਲੱਖ ਰੁਪਏ ਤੋਂ 2 ਲੱਖ ਰੁਪਏ ਤੱਕ 15 ਰੁਪਏ GST ਤੇ 2 ਲੱਖ ਤੋਂ 5 ਲੱਖ ਰੁਪਏ ਤੇ 20 ਰੁਪਏ ਪਲੱਸ GST। Punjab national bank ਦਾ ਨਵਾਂ ਢਾਂਚਾ ਕੁਝ ਇਸ ਤਰ੍ਹਾਂ ਹੈ। PNB ਨੇ IMPS ਤੇ ਵੀ ਚਾਰਜ ਲਾਗੂ ਕੀਤੇ ਹਨ। 1000 ਰੁਪਏ ਤੱਕ ਕੋਈ ਖਰਚਾ ਨਹੀਂ। 1001 ਰੁਪਏ ਤੋਂ 1 ਲੱਖ ਰੁਪਏ ਤੱਕ ਸ਼ਾਖਾ ਤੋਂ ਟ੍ਰਾਂਸਫਰ ਤੇ 6 ਰੁਪਏ ਪਲੱਸ GST, online transfer ਤੇ 5 ਰੁਪਏ ਪਲੱਸ GST, 1 lakh ਰੁਪਏ ਤੋਂ ਵੱਧ ਟ੍ਰਾਂਸਫਰ ਸ਼ਾਖਾ ਤੋਂ 12 ਰੁਪਏ ਪਲੱਸ GST, online transfer ਤੇ 10 ਰੁਪਏ ਪਲੱਸ GST। HDFC bank ਦੀ ਨਵੀਂ ਪਾਲਿਸੀ HDFC bank ਨੇ ਆਪਣੇ ਗਾਹਕਾਂ ਲਈ ਉਹਨਾਂ ਦੀ ਉਮਰ ਦੇ ਅਨੁਸਾਰ ਚਾਰਜ ਨਿਰਧਾਰਿਤ ਕੀਤੇ ਹਨ। 1000 ਰੁਪਏ ਤੱਕ ਆਮ ਗਾਹਕਾਂ ਲਈ 2.50 ਰੁਪਏ, ਸੀਨੀਅਰ ਨਾਗਰਿਕਾਂ ਲਈ 2.25 ਰੁਪਏ, 1000 ਰੁਪਏ ਤੋਂ 1 ਲੱਖ ਰੁਪਏ ਤੱਕ ਆਮ ਗਾਹਕ 5 ਰੁਪਏ, ਸੀਨੀਅਰ ਨਾਗਰਿਕ 4.50 ਰੁਪਏ, 1 ਲੱਖ ਰੁਪਏ ਤੋਂ ਵੱਧ ਆਮ ਗਾਹਕ 15 ਰੁਪਏ, ਸੀਨੀਅਰ ਨਾਗਰਿਕ 13.50 ਰੁਪਏ। ਧਿਆਨ ਦੇਣ ਯੋਗ ਨੁਕਤੇ: ਸਾਰੇ ਖਰਚਿਆਂ ਤੇ GST ਲਾਗੂ ਹੋਵੇਗਾ। ਟ੍ਰਾਂਸਫਰ ਦੀ ਰਕਮ ਅਤੇ ਟ੍ਰਾਂਸਫਰ ਮੋਡ ਸ਼ਾਖਾ ਜਾਂ ਫਿਰ ਆਨਲਾਈਨ ਦੇ ਆਧਾਰ ਤੇ ਚਾਰਜ ਨਿਰਧਾਰਿਤ ਕੀਤੇ ਜਾਂਦੇ ਹਨ। ਕੁਝ ਬੈਂਕ ਸੀਨੀਅਰ ਨਾਗਰਿਕਾਂ ਨੂੰ ਰਾਹਤ ਵੀ ਦੇ ਰਹੇ ਹਨ। ਤਾਂ ਵਧਦੇ ਹਾਂ ਅਗਲੀ ਖਬਰ ਦੇ ਵੱਲ। ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਵੱਡਾ ਝਟਕਾ ਦਿੱਤਾ ਗਿਆ। ਜਿਵੇਂ ਦੱਸ ਦਿੰਦੇ ਹਾਂ ਕਿ ਭਾਰਤ ਦੇ ਵੱਲੋਂ ਨੋਟਮ ਜਾਰੀ ਕਰ ਦਿੱਤਾ ਗਿਆ। ਪਹਿਲਗਾਮ ਹਮਲੇ ਮਗਰੋਂ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਘੱਟ ਹੋਣ ਦਾ ਨਾਂ ਨਹੀਂ ਲੈ ਰਿਹਾ। ਇਸੇ ਦੌਰਾਨ ਭਾਰਤ ਨੇ ਇੱਕ ਹੋਰ ਵੱਡਾ ਕਦਮ ਚੁੱਕਦਿਆਂ ਆਪਣੇ ਹਵਾਈ ਖੇਤਰ ਦੇ ਵਿੱਚ ਪਾਕਿਸਤਾਨੀ ਜਹਾਜ਼ਾਂ ਤੇ ਪਾਬੰਦੀ 24 ਸਤੰਬਰ ਤੱਕ ਲਈ ਵਧਾ ਦਿੱਤੀ ਹੈ। ਪਾਕਿਸਤਾਨ ਨੇ ਵੀ ਭਾਰਤੀ ਜਹਾਜ਼ਾਂ ਲਈ ਆਪਣੇ ਹਵਾਈ ਖੇਤਰ ਨੂੰ ਬੰਦ ਕਰਨ ਦੀ ਮਿਆਦ ਵੀ 24 ਸਤੰਬਰ ਤੱਕ ਵਧਾ ਦਿੱਤੀ ਹੈ। ਦੋਵਾਂ ਦੇਸ਼ਾਂ ਨੇ ਹਵਾਈ ਖੇਤਰ ਨੂੰ ਬੰਦ ਕਰਨ ਦੀ ਮਿਆਦ ਵਧਾਉਣ ਦੇ ਲਈ ਏਅਰਮੈਨਾਂ ਨੂੰ ਨੋਟਮ ਜਾਰੀ ਕਰ ਦਿੱਤੇ ਨੇ। ਜ਼ਿਕਰਯੋਗ ਹੈ ਕਿ ਪਹਿਲਗਾਮ 'ਚ 22 ਅਪ੍ਰੈਲ ਨੂੰ ਅੱਤਵਾਦੀ ਹਮਲੇ 'ਚ 26 ਲੋਕਾਂ ਦੀ ਮੌਤ ਹੋਣ ਤੋਂ ਬਾਅਦ ਭਾਰਤ ਨੇ 30 ਅਪ੍ਰੈਲ ਤੋਂ ਪਾਕਿਸਤਾਨ ਲਈ ਆਪਣਾ ਹਵਾਈ ਖੇਤਰ ਬੰਦ ਕਰ ਦਿੱਤਾ ਸੀ। ਉਦੋਂ ਤੋਂ ਭਾਰਤ ਪਾਬੰਦੀ ਦੀ ਮਿਆਦ ਵਧਾਉਂਦਾ ਰਿਹਾ ਹੈ। ਨੋਟਮ ਟੂ ਏਅਰਮੈਨ ਦੇ ਅਨੁਸਾਰ ਭਾਰਤੀ ਹਵਾਈ ਖੇਤਰ ਪਾਕਿਸਤਾਨ ਵਿੱਚ ਰਜਿਸਟਰਡ ਜਹਾਜ਼ਾਂ ਤੇ ਪਾਕਿਸਤਾਨੀ ਏਅਰਲਾਈਨਾਂ ਆਪਰੇਟਰਾਂ ਵੱਲੋਂ ਸੰਚਾਲਿਤ ਮਾਲਕੀ ਵਾਲੇ ਜਾਂ ਲੀਜ਼ ਤੇ ਲਏ ਗਏ ਜਹਾਜ਼ਾਂ, ਜਿਨ੍ਹਾਂ ਵਿੱਚ ਫੌਜੀ ਉਡਾਣਾਂ ਵੀ ਸ਼ਾਮਲ ਹਨ, ਲਈ ਉਪਲਬਧ ਨਹੀਂ ਹੋਵੇਗਾ। US truck accident, ਜਾਂ ਦੱਸ ਦਿੰਦੇ ਹਾਂ ਕਿ ਇਹ ਇੱਕ ਜਿਹੜਾ ਕਿ ਹਾਦਸਾ ਸੀ ਜੋ ਕਿ ਇਸ ਵਿੱਚ ਵਾਪਰਿਆ ਸੀ, ਜਿਸ ਦੇ ਵਿੱਚ ਹੁਣ ਇੱਕ ਵੱਡਾ ਅਪਡੇਟ ਸਾਹਮਣੇ ਆ ਰਿਹਾ। ਦੱਸ ਦਿੰਦੇ ਹਾਂ ਕਿ ਡਰਾਈਵਰ ਦੇ ਭਰਾ ਨੂੰ ਵੀ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ। ਅਮਰੀਕਾ ਵਿੱਚ ਇੱਕ ਪੰਜਾਬੀ ਟਰੱਕ ਡਰਾਈਵਰ ਨੇ 12 ਅਗਸਤ ਨੂੰ ਫਲੋਰੀਡਾ ਵਿੱਚ ਆਪਣੇ ਟਰੱਕ ਦਾ ਗਲਤ ਯੂ ਟਰਨ ਲਿਆ, ਜਿਸ ਕਾਰਨ ਇੱਕ ਮਿੰਨੀ ਕਾਰ ਉਸ ਨਾਲ ਟਕਰਾ ਗਈ। ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਤੇ ਇਸ ਮਾਮਲੇ ਵਿੱਚ ਇਮੀਗ੍ਰੇਸ਼ਨ ਅਤੇ ਕਸਟਮ ਐਨਫੋਰਸਮੈਂਟ ਹੁਣ 25 ਸਾਲਾ ਹਰਨੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜੋ ਕਿ ਹਰਜਿੰਦਰ ਸਿੰਘ ਦਾ ਭਰਾ ਹੈ ਅਤੇ ਹਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਦੋਵੇਂ Punjab ਦੇ ਕਿਸ ਜ਼ਿਲ੍ਹੇ ਨਾਲ ਸੰਬੰਧਿਤ ਹਨ। ਹਰਜਿੰਦਰ ਸਿੰਘ ਉਹੀ ਟਰੱਕ ਡਰਾਈਵਰ ਹੈ ਜਿਸ ਦੇ ਗਲਤ ਯੂ ਟਰਨ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਗਈ। ਘਟਨਾ ਸਮੇਂ ਹਰਨੀਤ ਸਿੰਘ ਟਰੱਕ ਦੇ ਅੰਦਰ ਬੈਠਾ ਸੀ।
ਫਲੋਰੀਡਾ ਹਾਈਵੇ ਸੁਰੱਖਿਆ ਅਤੇ ਮੋਟਰ ਵਾਹਨ ਵਿਭਾਗ ਦੇ ਅਨੁਸਾਰ 12 ਅਗਸਤ ਨੂੰ ਹਰਜਿੰਦਰ ਸਿੰਘ ਨੇ ਸੈਂਟ ਲੂਸੀ ਕਾਉਂਟੀ ਵਿੱਚ ਸਿਰਫ ਅਧਿਕਾਰਤ ਵਰਤੋਂ ਪਹੁੰਚ ਬਿੰਦੂ ਤੋਂ ਗੈਰ ਕਾਨੂੰਨੀ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਉਸਨੇ ਆਪਣੇ ਟਰੱਕ ਨਾਲ ਹਾਈਵੇ ਦੀਆਂ ਸਾਰੀਆਂ ਲੇਨਾਂ ਨੂੰ ਬੰਦ ਕਰ ਦਿੱਤਾ, ਜਿਸ ਨਾਲ ਇੱਕ ਭਿਆਨਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਵਿੱਚ ਤਿੰਨ ਮਾਸੂਮ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਆਈਸੀਈ ਨੇ ਹਾਲ ਹੀ ਵਿੱਚ ਹਰਨੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਪ੍ਰਸ਼ਾਸਨ ਦੇ ਅਨੁਸਾਰ ਹਰਨੀਤ ਵੀ ਆਪਣੇ ਭਰਾ ਵਾਂਗ ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ ਸੀ। ਹੋਮਲੈਂਡ ਸਿਕਿਉਰਿਟੀ ਵਿਭਾਗ ਨੇ ਕਿਹਾ ਕਿ ਹਰਨੀਤ ਸਿੰਘ ਨੂੰ 2023 ਵਿੱਚ ਬਾਰਡਰ ਪੈਟਰੋਲ ਨੇ ਫੜਿਆ ਸੀ, ਪਰ ਉਸ ਨੂੰ ਬਿਡੇਨ ਪ੍ਰਸ਼ਾਸਨ ਦੁਆਰਾ ਅਮਰੀਕੀ ਭਾਈਚਾਰਿਆਂ ਵਿੱਚ ਛੱਡ ਦਿੱਤਾ ਗਿਆ ਸੀ ਤੇ ਹੁਣ ਹਰਨੀਤ ਸਿੰਘ ਨੂੰ ਦੇਸ਼ ਨਿਕਾਲੇ ਦੀ ਪ੍ਰਕਿਰਿਆ ਤੱਕ ਹਿਰਾਸਤ ਦੇ ਵਿੱਚ ਰੱਖਿਆ ਜਾਵੇਗਾ। ਹਰਜਿੰਦਰ ਸਿੰਘ ਹਾਦਸੇ ਤੋਂ ਬਾਅਦ ਕੈਲੀਫੋਰਨੀਆ ਭੱਜ ਗਿਆ, ਹਾਲਾਂਕਿ ਉਸ ਨੂੰ ਫਲੋਰੀਡਾ ਵਾਪਸ ਲਿਆਂਦਾ ਗਿਆ। ਫਲੋਰੀਡਾ ਦੇ ਲੈਫਟੀਨੈਂਟ ਗਵਰਨਰ ਜੇ ਕੋਲਿੰਸ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਉਸ ਨੂੰ ਲੱਗਦਾ ਸੀ ਕਿ ਉਹ ਬਚ ਸਕਦਾ ਹੈ, ਪਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹਰਜਿੰਦਰ ਸਿੰਘ ਡਰਾਈਵਿੰਗ ਲਾਇਸੈਂਸ ਟੈਸਟ ਵਿੱਚ ਵੀ ਫੇਲ ਹੋ ਗਿਆ ਸੀ ਅਤੇ ਉਹ ਗੈਰ ਕਾਨੂੰਨੀ ਤੌਰ ਤੇ ਟਰੱਕ ਚਲਾ ਰਿਹਾ ਸੀ। ਟਿਕਟੌਕ ਸੋਸ਼ਲ ਮੀਡੀਆ ਐਪ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਟਿਕਟੌਕ ਐਪ ਜਿਹੜਾ ਕਿ ਬੈਨ ਕਰ ਦਿੱਤਾ ਗਿਆ ਸੀ ਤੇ ਮੁੜ ਤੋਂ ਹੁਣ ਇਹ ਖਬਰਾਂ ਜਿਹੜੀ ਕਿ ਸਾਹਮਣੇ ਆ ਰਹੀਆਂ ਨੇ ਕਿ ਉਸ ਨੂੰ ਜਿਹੜਾ ਕਿ ਅਨਬੈਨ ਕਰ ਦਿੱਤਾ ਗਿਆ, ਪਰ ਦੱਸ ਦਿੰਦੇ ਹਾਂ ਕਿ ਇਸ ਦੇ ਉੱਤੇ ਪੁਸ਼ਟੀ ਜਿਹੜੀ ਕਿ ਹੋ ਚੁੱਕੀ ਹੈ ਕਿ ਫਿਲਹਾਲ ਅਜਿਹੀ ਕੋਈ ਅਪਡੇਟ ਸਾਹਮਣੇ ਨਹੀਂ ਆਈ ਕਿ ਟਿਕਟੌਕ ਨੂੰ ਅਨਬੈਨ ਕੀਤਾ ਗਿਆ। ਕੇਂਦਰ ਸਰਕਾਰ ਨੇ ਚੀਨੀ ਸੋਸ਼ਲ ਮੀਡੀਆ ਪਲੇਟਫਾਰਮ ਟਿਕਟੌਕ ਤੋਂ ਪਾਬੰਦੀ ਹਟਾਉਣ ਦਾ ਕੋਈ ਹੁਕਮ ਜਾਰੀ ਨਹੀਂ ਕੀਤਾ। ਅਧਿਕਾਰਤ ਸੂਤਰਾਂ ਨੇ ਸ਼ੁੱਕਰਵਾਰ ਦੇਰ ਰਾਤ ਇਹ ਜਾਣਕਾਰੀ ਦਿੱਤੀ। ਕੁਝ ਲੋਕਾਂ ਵੱਲੋਂ ਟਿਕਟੌਕ ਵੈਬਸਾਈਟ ਤੱਕ ਪਹੁੰਚ ਕਰਨ ਦੇ ਦਾਅਵੇ ਤੋਂ ਬਾਅਦ ਰਿਪੋਰਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ ਤੇ ਜਿਸ ਤੋਂ ਬਾਅਦ ਇਹ ਸਪਸ਼ਟੀਕਰਨ ਆਇਆ ਹੈ। ਇਲੈਕਟ੍ਰੋਨਿਕਸ ਅਤੇ ਸੂਚਨਾ ਟੈਕਨੋਲੋਜੀ ਮੰਤਰਾਲੇ ਦੇ ਸੂਤਰਾਂ ਨੇ ਕਿਹਾ ਕਿ ਭਾਰਤ ਵਿੱਚ ਟਿਕਟੌਕ ਨੂੰ ਅਨਬਲੌਕ ਕਰਨ ਦਾ ਦਾਅਵਾ ਕਰਨ ਵਾਲਾ ਕੋਈ ਵੀ ਬਿਆਨ ਜਾਂ ਖਬਰ ਗਲਤ ਅਤੇ ਗੁੰਮਰਾਹਕੁੰਨ ਹੈ। ਭਾਰਤ ਸਰਕਾਰ ਨੇ ਟਿਕਟੌਕ ਤੋਂ ਪਾਬੰਦੀ ਹਟਾਉਣ ਦਾ ਕੋਈ ਹੁਕਮ ਜਾਰੀ ਨਹੀਂ ਕੀਤਾ। ਇਹ ਸਪਸ਼ਟੀਕਰਨ ਭਾਰਤ ਦੇ ਵਿੱਚ ਟਿਕਟੌਕ ਦੇ ਵੈਬਸਾਈਟ ਹੋਮਪੇਜ ਤੱਕ ਉਪਭੋਗਤਾਵਾਂ ਦੇ ਪਹੁੰਚਣ ਦੀਆਂ ਰਿਪੋਰਟਾਂ ਦੇ ਵਿਚਕਾਰ ਆਇਆ। ਤੁਹਾਨੂੰ ਦੱਸ ਦਈਏ ਕਿ ਟਿਕਟੌਕ ਨੌਜਵਾਨਾਂ ਵਿੱਚ ਬਹੁਤ ਮਸ਼ਹੂਰ ਹੈ, ਪਰ ਇਸ ਦੀ ਚੀਨੀ ਮਾਲਕੀ ਦੇ ਕਾਰਨ ਇਹ ਡਰ ਹੈ ਕਿ ਚੀਨ ਇਸ ਦੀ ਵਰਤੋਂ ਉਪਭੋਗਤਾਵਾਂ ਦਾ ਡਾਟਾ ਇਕੱਠਾ ਕਰਨ ਜਾਂ ਚੀਨ ਪੱਖੀ ਬਿਆਨਾਂ ਅਤੇ ਗਲਤ ਜਾਣਕਾਰੀ ਫੈਲਾਉਣ ਦੇ ਲਈ ਕਰ ਸਕਦਾ ਹੈ। ਟਿਕਟੌਕ ਦੀ ਮਲਕੀਅਤ ਬਾਈਟਡਾਂਸ ਹੈ, ਜੋ ਕਿ ਇੱਕ ਚੀਨੀ ਕੰਪਨੀ ਹੈ ਜਿਸ ਨੇ 2020 ਵਿੱਚ ਆਪਣਾ ਮੁੱਖ ਦਫ਼ਤਰ ਸਿੰਗਾਪੁਰ ਤਬਦੀਲ ਕਰ ਦਿੱਤਾ ਸੀ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।